ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਪੀਕਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਿਪਟੀ ਸਪੀਕਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਦਾ ਕਟਾਓ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹੁਸ਼ਿਆਰਪੁਰ ਦਾ ਕਟਾਓ ਬੰਦ ਕਰੋ! ਬੰਦ ਕਰੋ, ਬੰਦ ਕਰੋ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਿਪਟੀ ਸਪੀਕਰ ਮੁਰਦਾਬਾਦ!
ਵਾਸੀ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਡੇਢ ਮਹੀਨੇ ਤੋਂ, ਦੋ ਮਹੀਨਿਆਂ ਤੋਂ ਅਸੀਂ ਲੱਗੇ ਹੋਏ ਹਾਂ, ਕਿਉਂਕਿ ਇਹ ਖਬਰ ਜਿਹੜੀ ਆ ਸਭ ਤੋਂ ਪਹਿਲਾਂ ਟਾਈਮਜ਼ ਆਫ ਇੰਡੀਆ 'ਚ ਲੱਗੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਜਾ ਰਿਹਾ ਹੈ। ਉਸ ਤੋਂ ਬਾਅਦ ਦੋ ਦਿਨ ਪਹਿਲਾਂ ਟ੍ਰਿਬਿਊਨ 'ਚ ਵੀ ਸੀਗੀ, ਉਹਦੇ 'ਚ ਹਰਜੋਤ ਬੈਂਸ ਜੀ ਦਾ ਅਟੈਕ ਕਰਕੇ ਵੀ ਕੁਝ ਲੋਕ ਚਾਹੁੰਦੇ ਆ ਵੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ। ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਵੀ ਸਾਨੂੰ we have no objection ਜੇ ਉਹਨਾਂ ਨੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣਾ, ਬਣਾ ਦੇਣ, ਪਰ ਅਸੀਂ ਹੁਸ਼ਿਆਰਪੁਰ ਦਾ ਕੋਈ ਵੀ ਅੰਗ ਨਹੀਂ ਕੱਟਣ ਦੇਣਾ। ਜਿਵੇਂ ਕਿ ਗੜ੍ਹਸ਼ੰਕਰ ਦੀ ਗੱਲ ਕਰਦੇ ਆ, ਚੱਬੇਵਾਲ ਦੀ ਗੱਲ ਕਰਦੇ ਆ, ਕੁਛ ਏਰੀਆ ਜਿਹੜਾ ਹੈ। ਹੁਣ ਜਿਹੜੇ ਜਿਹੜੇ ਗੜ੍ਹਸ਼ੰਕਰ ਦੀ ਜੇ ਅਸੀਂ ਆਵਾਮ ਨਾਲ ਗੱਲ ਕਰਦੇ ਆ, ਉੱਥੋਂ ਦੇ ਲੋਕਾਂ ਨਾਲ ਜਾ ਕੇ ਗੱਲ ਕਰਦੇ ਆ, ਤੇ ਸਾਰੇ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਕਹਿੰਦੇ ਆ ਵੀ ਅਸੀਂ ਨਹੀਂ ਜਾਣਾ ਉਹਦੇ ਨਾਲ। ਉਸ ਤੋਂ ਬਾਅਦ ਦੇ ਚੱਬੇਵਾਲ ਜਦੋਂ ਸੈਲੇ ਵਾਲੇ ਲੋਕਾਂ ਦੇ ਲੋਕ ਜਦੋਂ ਤੁਰਨੇ ਹੋ ਗਏ, ਫਿਰ ਡਿਪਟੀ ਸਪੀਕਰ ਹੋਰਾਂ ਨੂੰ ਮਜਬੂਰ ਹੋ ਕੇ ਆ ਸਾਹਮਣੇ ਆ ਕੇ ਸਟੇਟਮੈਂਟ ਦੇਣੀ ਪਈ ਵੀ ਇਹੋ ਜੀ ਚੱਬੇਵਾਲ ਦੇ ਲਈ ਕੋਈ ਗੱਲ ਨਹੀਂ ਪਹਿਲਾਂ। ਉਸ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਸਟੇਟਮੈਂਟ ਦਿੱਤੀ ਹੈ ਵੀ ਨਹੀਂ ਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਔਰ ਉਹ ਵੀ ਡੁਬੀਅਸ ਆ ਵੀ ਜੇ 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 ਇਦਾਂ ਦੀ ਗੱਲ ਹੋਈ ਤੇ ਲੋਕਾਂ ਨੂੰ ਪੁੱਛ ਕੇ ਕੀਤੀ ਜਾਏਗੀ। ਉਹਨਾਂ ਨੇ ਟੋਟਲ ਡਿਨਾਈਲ ਨਹੀਂ ਕੀਤਾ ਵੀ ਨਹੀਂ ਹੋ ਰਿਹਾ। ਮੈਂ ਲੱਗਦਾ ਵੀ ਜਿਹੜੀ ਰੋੜੀ ਸਾਹਿਬ ਦੀ ਜਿਹੜੀ ਮਨਸ਼ਾ ਕਲੀਅਰ ਨਹੀਂ। ਮੈਂ ਰੋੜੀ ਸਾਹਿਬ ਨੂੰ ਕਹਿਣਾ ਆ ਵੀ ਤੁਸੀਂ ਹੁਣ ਲੋਕਾਂ ਨੂੰ ਕਹਿਤਾ ਵੀ ਇਹੋ ਜਿਹੀ ਕੋਈ ਪ੍ਰਪੋਜ਼ਲ ਨਹੀਂ ਹੈ। ਜੇ ਇਨ ਕੇਸ ਇਹੋ ਜਿਹੀ ਕੋਈ ਗੱਲ ਹੁੰਦੀ ਆ, ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਉੱਥੇ ਅਨਾਉਂਸਮੈਂਟ ਅਨੰਦਪੁਰ ਸਾਹਿਬ ਦੀ ਹੁੰਦੀ ਆ ਔਰ ਗੜ੍ਹਸ਼ੰਕਰ ਦਾ ਏਰੀਆ, ਚੱਬੇਵਾਲ ਦਾ ਏਰੀਆ ਜਾਂਦਾ, ਇਹ ਤੁਸੀਂ ਲੋਕਾਂ ਨਾਲ ਜਾਣਬੁੱਝ ਕੇ ਬਹੁਤ ਵੱਡਾ ਧੋਖਾ ਕਰੋਗੇ ਔਰ ਇਹ ਲੋਕ ਤੁਹਾਡਾ ਅਨਾਉਂਸਮੈਂਟ ਤੋਂ ਬਾਅਦ ਵੀ ਧੋਖਾ ਨਹੀਂ ਸਹਿਣਗੇ। ਕਈ ਵਾਰੀ ਅਨਾਉਂਸਮੈਂਟਾਂ ਤੋਂ ਬਾਅਦ ਵੀ ਲੋਕ ਇੱਦਾਂ ਉੱਠਦੇ ਆ ਵੀ ਸਰਕਾਰਾਂ ਨੂੰ ਬੈਕਫੁੱਟ ਤੇ ਜਾਣਾ ਪੈਂਦਾ ਔਰ ਇਸ ਮਸਲੇ ਤੇ ਸਰਕਾਰ ਬੈਕਫੁੱਟ ਤੇ ਜਾਏਗੀ।
ਸਰ, ਰੋੜੀ ਸਾਹਿਬ ਜਿਹੜਾ ਹੈ ਉਹ ਗੋਲਮੋਲ ਜਿਹੀ ਗੱਲ ਕਰ ਰਹੇ ਇਸ ਮੁੱਦੇ ਤੇ, ਜਦਕਿ ਡਾਕਟਰ ਇਸ਼ਾਂਕ ਨਾਲ ਹੁਣੇ ਉਹਨਾਂ ਨੇ ਉਹਨਾਂ ਨੇ ਕਿਹਾ ਹੈ ਕਿ ਇਦਾਂ ਦਾ ਜਿਹੜਾ ਏਜੰਡੇ ਦੇ ਵਿੱਚ ਕੁਝ ਵੀ ਨਹੀਂ ਹੈ। ਲੱਗਦਾ ਕਿ ਇਹ ਅਲੱਗ-ਅਲੱਗ ਵਿਧਾਇਕ ਤਾਂ ਇੱਕੋ ਹੀ
ਮੈਂ ਮੈਂ ਇਹੀ ਕਹਿ ਰਿਹਾ ਨਾ ਜੀ ਵੀ ਉਹਨਾਂ ਦੀਆਂ ਸਟੇਟਮੈਂਟਾਂ ਜਿੰਨੀਆਂ ਨੇ ਡੁਬੀਅਸ ਸਟੇਟਮੈਂਟਾਂ ਨੇ, ਡੁਬੀਅਸ ਸਟੇਟਮੈਂਟਾਂ ਨੇ, ਮਤਲਬ ਉਹਨਾਂ ਦੇ ਮਨ 'ਚ ਕੋਈ ਨਾ ਕੋਈ ਮਾਲਾਫਾਈਡ ਹੈ, ਕਿਉਂਕਿ ਜਿਵੇਂ ਜਿਵੇਂ ਆਪਾਂ ਬ੍ਰਹਮ ਸ਼ੰਕਰ ਜਿੰਮਾ ਹੋਰਾਂ ਦੇ ਘਰ ਸੀ, ਉਹਨਾਂ ਨੇ ਕਲੀਅਰ ਕੱਟ, ਅੱਜ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ, ਉਹਨਾਂ ਨੇ ਉਹਦੇ 'ਚ ਕਲੀਅਰ ਕੱਟ, ਜੇ ਉਹਨੂੰ ਤੁਸੀਂ ਧਿਆਨ ਨਾਲ ਸੁਣੀਏ ਤਾਂ ਉਹਦੇ 'ਚ ਉਹਨੇ ਕਲੀਅਰ ਕੱਟ ਕਿਹਾ ਗੜ੍ਹਸ਼ੰਕਰ ਤਾਂ ਅਨੰਦਪੁਰ ਸਾਹਿਬ ਨਾਲ ਹੀ ਜਾਣਾ ਮਤਲਬ ਕਲੀਅਰ ਕਲੀਅਰ ਰਿਕਾਰਡਿੰਗ ਸੀ ਉਹਨਾਂ ਦੀ।
ਜਾਣਾ।
ਉਸ ਤੋਂ ਬਾਅਦ ਉਹ ਕਹਿੰਦੇ ਮੈਂ ਤੇ ਮਜ਼ਾਕ ਕਰਦਾ ਪਿਆ। ਇਹ ਕੋਈ ਮਜ਼ਾਕ ਦੀ ਗੱਲ ਆ?
ਲੋਕਾਂ ਦੀਆਂ ਜ਼ਿੰਦਗੀਆਂ ਦਾਅ ਤੇ ਲੱਗੀਆਂ, ਉੱਥੋਂ ਦੇ ਲੋਕਾਂ ਦੀਆਂ ਜ਼ਿੰਦਗੀਆਂ ਦਾਅ ਤੇ ਲੱਗੀਆਂ। ਲੋਕਾਂ ਨੇ ਫੋਰਨ ਲਈ ਵੀਜ਼ੇ ਅਪਲਾਈ ਕੀਤੇ ਆ, ਬੱਚਿਆਂ ਨੇ ਵੀਜ਼ੇ ਅਪਲਾਈ ਕੀਤੇ ਆ, ਬੱਚਿਆਂ ਨੇ ਇੱਧਰ ਜਾਣਾ, ਲੋਕਾਂ ਨੇ ਇੱਧਰ ਜਾਣਾ। ਉਹ ਜੇ ਕੱਲ੍ਹ ਨੂੰ ਡਾਕੂਮੈਂਟੇਸ਼ਨ ਚੇਂਜ ਹੁੰਦੀ ਆ ਔਰ ਜਿਹੜਾ ਆਵਾਮ ਦਾ ਨੁਕਸਾਨ ਹੋਊਗਾ, ਉਹਦਾ ਕੌਣ ਜ਼ਿੰਮੇਵਾਰ ਆ?
ਜੀ
ਇਹ ਕੋਈ ਮਜ਼ਾਕ ਥੋੜ੍ਹੀ ਆ ਵੀ ਤੁਸੀਂ ਇਹ ਕਹਿਤਾ ਨਹੀਂ ਮੈਂ ਮਜ਼ਾਕ ਕਰਦਾ ਸੀਗਾ, ਜਦ ਕਿ ਤੁਸੀਂ ਇੱਕ ਕਲੀਅਰ ਕੱਟ ਕਿਹਾ ਵੀ ਨਹੀਂ ਗੜਸ਼ੰਕਰ ਦਾ ਉਹਦੇ ਨਾਲ ਜਾ ਰਿਹਾ। ਇਹ ਬਿਲਕੁਲ ਨਹੀਂ ਹੋਊਗਾ। ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਆਏਗਾ ਔਰ ਇਹ ਧੋਖਾ ਅਸੀਂ ਹੋਣ ਨਹੀਂ ਦਿੱਤਾ।
ਸਰ, ਜੇ ਵਾਲੀ ਗੱਲ ਆ ਜਾਂਦੀ ਹੈ ਫਿਰ ਹੁਣ ਜਿਹੜਾ ਅਗਲਾ ਲਾਈਨ ਆਫ ਐਕਸ਼ਨ ਕੀ ਰਹੇਗਾ ਆਪਣਾ?
ਸਰ, ਇਸ ਤਰ੍ਹਾਂ ਜੀ ਆਪਾਂ ਉਨੀ ਦੇਰ ਸੰਘਰਸ਼ ਕਰਦੇ ਰਵਾਂਗੇ ਜਿੰਨੀ ਦੇਰ ਕੋਈ ਅਫੈਕਟਲ ਅਫੀਸ਼ੀਅਲ ਸਟੇਟਮੈਂਟ ਸਰਕਾਰ ਦੀ ਨਹੀਂ ਆਉਂਦੀ ਵੀ ਨਹੀਂ ਅਸੀਂ ਅਨੰਦਪੁਰ ਸਾਹਿਬ ਜ਼ਿਲ੍ਹਾ ਨਹੀਂ ਬਣਾਉਣ ਜਾ ਰਹੇ। ਜੇ ਬਣਾਉਣ ਜਾ ਰਹੇ ਹਾਂ ਤੇ ਗੜਸ਼ੰਕਰ ਤੇ ਚੱਬੇਵਾਲ ਦਾ ਇੱਕ ਇੰਚ ਵੀ ਏਰੀਆ ਜਿਹੜਾ ਉਹ ਨਹੀਂ ਛੇੜਿਆ ਜਾਏਗਾ।
Thank you.
ਤਰ੍ਹਾਂ ਦਾ ਕੋਈ ਅਫੀਸ਼ੀਅਲ ਪ੍ਰਪੋਜ਼ਲ ਨਹੀਂ ਹੈ, ਨਾ ਹੀ ਮੇਰੇ ਵੱਲੋਂ ਜੋ ਮੇਰੀ ਨੌਲੇਜ ਹੈਗਾ ਕੋਈ ਅਫੀਸ਼ੀਅਲ ਅਨਾਉਂਸਮੈਂਟ ਜਾਂ ਅਫੀਸ਼ੀਅਲ ਅਨਾਉਂਸਮੈਂਟ ਕਰਨ ਦਾ ਵੀ ਕੋਈ ਆਈਡੀਆ ਮੇਰੇ ਕੋਲ ਤਾਂ ਨਹੀਂ ਹੈਗਾ, ਤੇ ਸਰਕਾਰ ਵੱਲੋਂ ਵੀ ਮੈਂ ਪਤਾ ਕੀਤਾ ਕਿ ਕੋਈ ਇਸ ਤਰ੍ਹਾਂ ਦੀ ਹੱਲੇ ਗੱਲ ਨਹੀਂ ਹੈਗੀ। ਐਮਪੀ ਸਾਹਿਬ ਨੇ ਵੀ ਦੱਸਿਆ ਆ, ਪਰ ਜੇ ਹੋਇਆ ਵੀ ਮੇਰੀ ਇਹੀ ਕੋਸ਼ਿਸ਼ ਹੈ ਕਿ ਹੁਸ਼ਿਆਰਪੁਰ ਜੋ ਹੈ ਇੱਕ ਇਕੱਤਰ ਰਵੇ, ਇਕੱਠਾ ਰਵੇ, ਤੇ ਹੁਸ਼ਿਆਰਪੁਰ ਨੂੰ ਨਹੀਂ ਆਪਾਂ ਟੁੱਟਣ ਦੇਵਾਂਗੇ।
ਚਲੋ ਬਸ ਇੰਨੀ ਗੱਲ, ਬਸ ਬਸ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਇੱਕ ਰਿਕੁਐਸਟ ਕੰਸੀਡਰ ਕਰਿਓ ਜੀ ਪਲੀਜ਼ ਕਾਈਂਡਲੀ।
ਹਾਂਜੀ ਹਾਂ ਹਾਂ ਹਾਂ
ਜਿਹੜਾ ਵਿਕਰਮ ਭਾਜੀ ਨੇ ਕਿਹਾ, ਐਮਪੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਆ, ਅਸੀਂ
ਉਹਨਾਂ ਵੱਲੋਂ ਵੀ ਇੱਕ ਸਟੇਟਮੈਂਟ ਲੱਗ
ਉਹਨਾਂ ਵੱਲੋਂ ਵੀ ਮੈਂ ਉਹਨਾਂ ਵੱਲੋਂ ਵੀ ਕਰਵਾ ਦਾਂਗੇ।
ਪਤਾ ਕੀ ਆ, ਮੇਰੀ ਇੱਕ ਰਿਕੁਐਸਟ ਸੁਣਿਓ ਜੀ।
ਹਾਂਜੀ,
ਲੋਕਾਂ ਨੂੰ ਐ ਲੱਗਣ ਲੱਗ ਪੈਣਾ ਵੀ ਵਕੀਲ ਪਤਾ ਨਹੀਂ ਖਰੇ ਕਮਲਿਆਂ ਵਾਂਗੂ ਘੁੰਮੀ ਜਾਂਦੇ ਆ।
ਹਾਂ,
ਸਾਡੀ ਰਿਕੁਐਸਟ ਕੰਸੀਡਰ ਕਰਕੇ ਐਮਪੀ ਸਾਹਿਬ ਨੂੰ ਕਹੋ ਇੱਕ ਅਫੀਸ਼ੀਅਲ ਅਨਾਉਂਸਮੈਂਟ ਕਰ ਦੇਣ, ਸਟੇਟਮੈਂਟ ਦੇ ਦੇਣ।
ਠੀਕ ਹੈ, ਠੀਕ ਹੈ ਜੀ।
ਸਾਡੇ ਚੁਣੇ ਹੋਏ ਨੁਮਾਇੰਦੇ ਆ ਜੀ, ਅਸੀਂ ਵੀ ਆਪਣਾ ਕੰਮ ਕਰ ਕਰਨ ਵਾਲੇ
ਬਿਲਕੁਲ
ਨਹੀਂ, ਬਿਲਕੁਲ
ਬਣੀਏ
ਬਿਲਕੁਲ ਜੀ।
ਬਿਲਕੁਲ ਸਹੀ ਗੱਲ ਹੈ, ਮੈਂ ਉਹੀ ਕਹਿ
ਅਸੀਂ ਬੈਠੇ ਸੀ,
ਪਲੀਜ਼। ਸਾਡੀ
ਰਿਹਾ, ਬਿਲਕੁਲ ਜਾਇਜ਼
ਅਸੀਂ ਲੋਕਾਂ
ਅਸੀਂ ਵੀ ਆਪਣਾ
ਗੱਲ ਹੈ
ਦਾ
ਕੰਮ
ਤੁਹਾਡੀ।
ਰਿਕੁਐਸਟ ਆ ਜੀ, ਅਸੀਂ ਪੱਕਾ
ਨੁਕਸਾਨ ਨਹੀਂ ਕਰਨਾ
ਕਰੀਏ, ਇੱਕ ਮਹੀਨਾ ਹੋ ਗਿਆ
ਧਰਨਾ
ਚਾਹੁੰਦੇ, ਅਸੀਂ
ਕੰਮ ਛੱਡ ਕੇ ਬੈਠੇ ਆ।
ਪੱਕਾ ਧਰਨਾ ਲਾ ਕੇ ਬੈਠੇ ਆ।
ਲੋਕਾਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਸੀਨੀਅਰ ਵਕੀਲ ਆ ਜੀ, ਅੱਸੀ ਅੱਸੀ ਸਾਲਾਂ ਦੇ, ਚੰਗਾ ਨਹੀਂ ਲੱਗਦਾ।
ਅਸੀਂ ਇੱਕ ਮਹੀਨੇ ਦਾ ਕੰਮ ਛੱਡ ਕੇ ਬੈਠੇ, ਅਸੀਂ
ਠੀਕ ਹੈ ਜੀ।
ਉਹਨਾਂ ਨੂੰ ਕੋਈ ਇੱਕ ਅਫੀਸ਼ੀਅਲ ਸਟੇਟਮੈਂਟ ਦੇ ਦੇਣ, ਅਸੀਂ ਤੁਹਾਡਾ ਵੀ ਉਹਨਾਂ
ਵੀ ਆਪਣਾ ਕੰਮ ਕਰੀਏ। ਤੁਸੀਂ ਅਫੀਸ਼ੀਅਲ ਸਟੇਟਮੈਂਟ ਆ ਜਾਏ, ਅਸੀਂ ਆਪਣਾ
ਸਾਨੂੰ ਇਹ ਨਾਰਾਜ਼ਗੀ ਕਿ ਟਿਲ ਡੇਟ ਕੋਈ ਵੀ ਕਿਸੇ ਵੱਲੋਂ ਵੀ ਨਹੀਂ ਆਈ ਇਹੋ ਜਿਹੀ ਸਟੇਟਮੈਂਟ ਕਿ ਨਹੀਂ ਹੋ ਰਿਹਾ।
ਦਾ ਧੰਨਵਾਦ ਵੀ ਕਰਕੇ ਜਾਵਾਂਗੇ।
ਚਲੋ ਉਹਨਾਂ ਨੂੰ ਬੋਲ।
ਹਾਂ, ਇੱਕ ਵਾਰੀ ਅਫੀਸ਼ੀਅਲ ਸਟੇਟਮੈਂਟ ਦੇ ਦੇਣ, ਅਸੀਂ ਆਪਣਾ ਕੰਮ ਕਰਨ ਵਾਲੇ ਬਣੀਏ ਜੀ।
ਇੱਕ ਮਿੰਟ ਸਰ, ਅਗਰ ਸਰਕਾਰ ਫਿਰ ਵੀ ਅਨਾਉਂਸ ਕਰਦੀ ਹੈ ਤਾਂ ਕੀ ਐਕਸ਼ਨ ਰਹੇਗਾ?
ਦੇਖੋ, ਇਹਦਾ ਕਿਆਸ ਰਾਈਆਂ ਲਗਾ ਕੇ ਅਗਰ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਹੈ ਹੀ ਨਹੀਂ, ਤੇ ਜਦੋਂ ਤੁਹਾਨੂੰ ਮੈਂ ਇਹੀ ਦੱਸ ਰਿਹਾ ਕਿ ਹਲੇ ਕੋਈ ਪਲਾਨ ਹੀ ਹੈ ਨਹੀਂਗਾ ਇਸ ਚੀਜ਼ ਦਾ ਜਾਂ ਕੋਈ ਸੋਚ ਵਿਚਾਰ ਹੀ ਨਹੀਂ, ਕਿਉਂਕਿ ਦੇਖੋ ਜ਼ਿਲ੍ਹਾ ਬਣਾਉਣਾ, ਇੱਕ ਨਵਾਂ ਜ਼ਿਲ੍ਹਾ ਬਣਾਉਣਾ ਕੋਈ ਛੋਟੀ ਗੱਲ ਨਹੀਂ ਹੈਗੀ ਕਿ ਅਸੀਂ ਇੱਕ ਔਰਤ ਹੀ ਕਰਕੇ ਬਣਾ ਦੇਣਾ ਆ। ਬਹੁਤ ਫੰਡਸ ਵੀ ਬਹੁਤ ਲੱਗਦੇ ਆ, ਜਿਹੜੇ ਲੋਕਾਂ ਦੇ ਸਾਰਾ ਟੈਕਸ ਦਾ ਪੈਸਾ ਆ ਉਹ ਬਹੁਤ ਲੱਗਣਾ ਹੈ ਐਡਮਿਨਿਸਟ੍ਰੇਸ਼ਨ ਦੇ ਲਈ, ਸਾਰੇ ਪ੍ਰਸ਼ਾਸਨ ਦੇ ਲਈ, ਜੋ ਉਹਨਾਂ ਦੇ ਰੈਜ਼ੀਡੈਂਸਿਸ ਤਿਆਰ ਹੁੰਦੇ, ਬਹੁਤ ਸਾਰਾ ਪੇਪਰ ਵਰਕ ਜੋ ਹੈ ਟ੍ਰਾਂਸਫਰ ਹੁੰਦਾ ਹੈ, ਬੜੀ ਕੁਝ ਚੀਜ਼ਾਂ ਦੇਖਣੀਆਂ ਪੈਂਦੀਆਂ, ਉਹ ਇਸੇ ਤਰ੍ਹਾਂ ਨਹੀਂ ਹੁੰਦਾ। ਬਹੁਤ ਵੱਡਾ ਪ੍ਰੋਸੈਸ ਹੈ, ਕੋਈ ਇਹ ਨਹੀਂ ਕਿ ਇੱਕ ਚੁਟਕੀ ਦੇ ਵਿੱਚ ਆਪਾਂ ਕਹਿੰਦੇ ਜ਼ਿਲ੍ਹਾ ਬਣ ਜਾਂਦਾ ਹੈ।
ਸਰ, ਅਗਰ ਸਰਕਾਰ ਦੀ ਪ੍ਰਪੋਜ਼ਲ 'ਚ ਨਹੀਂ ਹੈ ਤਾਂ ਫਿਰ ਇੰਨਾ ਜਿਹੜਾ ਇਹ ਰਿਊਮਰ ਹੀ ਹੈ ਸਾਰਾ।
ਨਹੀਂ, ਹਾਲੇ ਤੱਕ ਤਾਂ ਮੈਂ ਸਮਝਦਾ ਕਿ ਉਸ ਦੇ ਰਿਊਮਰ ਦਾ ਹੀ ਹਿੱਸਾ ਹੈ। ਮੇਰੇ ਤੋਂ ਵੱਲੋਂ ਤਾਂ ਕੋਈ ਇੱਦਾਂ ਦਾ ਸਟਰੋਂਗ ਕੋਈ ਹੈ ਨਹੀਂ ਕਿ ਐਸੋਸੀਏਸ਼ਨ ਕੇ ਜਾਂ ਕੋਈ ਕਲੂ ਕਿ ਇਸ ਤਰ੍ਹਾਂ ਦਾ ਕੁਝ ਹੋ ਰਿਹਾ ਹੈ।